Sangrur ਦੇ ਵਿੱਚ ਮੌਨਸੂਨ ਦੀ ਪਹਿਲੀ ਬਾਰਿਸ਼ ਹੋਈ ਹੈ ਅਤੇ ਸ਼ਹਿਰ ਦੇ ਵਿੱਚੋਂ ਪਾਣੀ ਦੀ ਨਿਕਾਸੀ ਕਰਨ ਵਾਲਾ Sewage ਵਿਭਾਗ ਖੁਦ ਹੀ ਮੌਨਸੂਨ ਦੀ ਪਹਿਲੀ ਬਾਰਿਸ਼ ਦਾ ਸ਼ਿਕਾਰ ਹੋ ਗਿਆ। ਦਫ਼ਤਰ ਦੇ ਹਰ ਇੱਕ ਕਮਰੇ ਵਿੱਚ ਗੋਡੇ-ਗੋਡੇ ਪਾਣੀ ਜਮ੍ਹਾਂ ਹੋ ਗਿਆ ਹੈ। ਕੁਰਸੀਆਂ, ਟੇਬਲ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਹਨ। ਦਫ਼ਤਰ ਦੇ ਮੁਲਾਜ਼ਮ ਦਫ਼ਤਰ ਨੂੰ ਲਵਾਰਸ ਛੱਡ ਕੇ ਇੱਥੋਂ ਗਾਇਬ ਹਨ। ਇਸ ਮੌਕੇ ਤੇ ਸਮਾਜ ਸੇਵੀ ਦਾ ਕਹਿਣਾ ਹੈ ਕਿ ਮੈਂ ਤਾਂ ਪਾਣੀ ਨਿਕਾਸੀ ਦੀ ਬੇਨਤੀ ਕਰਨ ਦੇ ਲਈ Sewage ਵਿਭਾਗ ਆਇਆ ਸੀ, ਪਰ ਇੱਥੇ ਆ ਕੇ ਦੇਖਿਆ ਕਿ ਸ਼ਹਿਰ ਦੇ ਪਾਣੀ ਦੀ ਨਿਕਾਸੀ ਦੇ ਪ੍ਰਬੰਧਾਂ ਦੀ ਦੇਖ ਰੇਖ ਕਰਨ ਵਾਲਾ Sewage ਵਿਭਾਗ ਹੀ ਪਾਣੀ ਵਿੱਚ ਡੁੱਬਿਆ ਹੋਇਆ ਹੈ।
ਦੇਖੋ ਜੀ, ਮੈਂ ਉਰੇ ਆਇਆ ਸੀਗਾ Sewerage ਬੋਰਡ ਦੇ ਦਫ਼ਤਰ Sangrur ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆ ਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, Sewage ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ Sangrur ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, Sangrur ਦਾ Sewage ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ, ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ Sangrur ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ, ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬਹਿ ਕੇ ਆਉਂਦੇ ਨੇ, ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ। ਲੰਘਣਾ ਤਾਂ ਅਸੀਂ ਨੇ ਆਮ ਪਬਲਿਕ ਨੇ ਆ ਜੀ, ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ। ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ, ਤੇ ਤੁਸੀਂ ਇਹ ਹਿਸਾਬ ਲਾ ਲਓ, ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ, ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ, ਉਹਨਾਂ ਦਾ ਕੀ ਹਾਲ ਹੋਊਗਾ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।